ਜਾਂ ਕਿਸੇ ਵੀ, ਮੈਂ ਤੁਹਾਡੇ ਪਤਾ ਨਹੀਂ ਕਿੰਨੀਆਂ ਕੁ ਜਿਹੀਆਂ ਧਾਰਨਾ ਮੈਂ ਤੁਹਾਨੂੰ ਦੇ ਸਕਦਾ, ਪਰ ਮੇਰੀ ਤਾਂ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਵੀ ਆਪਣੀ ਜਿਹੜੀ ਪਬਲਿਕ ਹੈ, ਜਿਹੜੀ ਗਰੀਬ, ਜਿਹੜੀ ਆਪਾਂ ਕਹਿੰਦੇ ਨੂੰ ਕਬੀਲਾ ਲਾ ਲਓ, ਸਭ ਤੋਂ ਜ਼ਿਆਦਾ ਵੱਡਾ ਹੈ। ਜਿਹੜੇ 2 ਨੰਬਰ ਵਾਲੇ ਜਾਂ 3 ਨੰਬਰ ਵਾਲੇ ਆ, ਜਿਨ੍ਹਾਂ ਦੀ ਵੋਟਾਂ 4 ਹੈ ਜਾਂ 5 ਹੈ, ਉਹ ਆਪਣੇ ਤੇ ਰਾਜ ਕਰਦੇ। ਪਰ ਸਿਰਫ ਆਪਾਂ ਨੂੰ ਰਾਜ ਕਿਉਂ ਨਹੀਂ ਮਿਲ ਰਿਹਾ? ਆਪਾਂ ਇਕੱਲੇ ਜਥੇਬੰਦੀਆਂ ਦੀਆਂ ਗੱਲਾਂ ਨਹੀਂ, ਇੱਕ ਕਾਨੂੰਨ ਦਾ ਦਾਇਰਾ ਹੈ। ਜੇ ਆਪਾਂ ਉਹ ਸਮਝ ਗਏ ਤੇ ਆਪਾਂ ਸਭ ਭਾਵੇਂ ਜਿਹੜਾ ਡਿੰਪੀ ਢਿੱਲੋਂ ਛੱਡ ਕੇ ਭਾਵੇਂ ਕੋਈ ਸਰਕਾਰ ਹੈ, ਆਪਾਂ ਉਹਦੇ ਨਾਲ ਵੀ ਮੱਥਾ ਲਾ ਸਕਦੇ ਆ। ਬਾਬਾ ਸਾਹਿਬ ਨੇ ਬੜੇ ਆਪਾਂ ਨੂੰ ਅਧਿਕਾਰ ਦਿੱਤੇ ਆ, ਪਰ ਇਹ ਮੇਰੀਆਂ ਭੈਣਾਂ ਕਦੇ ਵੀ ਬੱਚਿਆਂ ਨੂੰ ਮੋਬਾਈਲ ਦੇ ਦੇਣੀ, ਉਹਨੂੰ ਕਦੇ ਇਹੀ ਕਹਿੰਦੇ ਵੀ ਜਿਹੜੇ ਮਜ਼ਦੂਰ ਪਰਿਵਾਰ ਏ ਉਹਦੇ ਹੱਕਾਂ ਪ੍ਰਤੀ ਕੀ ਕੋਈ ਵਿੱਚ ਉਹਦੇ ਆਉਂਦਾ? ਹਾਲਾਂਕਿ ਉਹਦੇ ਵਿੱਚ ਸਾਰਾ ਕੁਝ ਪਿਆ ਹੈ। ਜਿਵੇਂ ਐਕਸੀਡੈਂਟ ਹੋਇਆ, ਨਾਲ ਦੀ ਨਾਲ ਮੇਰੀ ਲੜਕੀ ਬਿਮਾਰ ਸੀ, ਮੈਂ ਬਾਹਰ ਸੀ ਕਿਤੇ, ਮੈਨੂੰ ਉਦੋਂ ਹੀ ਫੌਰੀ ਵੀਡੀਓ ਮਿਲ ਗਿਆ ਵੀ ਕਹਿੰਦੇ ਉੱਥੇ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਮੈਨੂੰ ਪਤਾ ਲੱਗਿਆ ਕਹਿੰਦੇ ਰੋਡਵੇਜ ਵੀ ਡਿੱਗ, ਇੱਥੇ ਇਹਨਾਂ ਨੇ ਡਿੱਗ ਪਈ। ਇਸ ਤਰ੍ਹਾਂ ਕਿਉਂਕਿ ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਪਰ ਮੇਰੀ ਸਾਰੇ ਭਰਾਵਾਂ ਨੂੰ ਇਹ ਬੇਨਤੀ, ਜੇ ਆਪਾਂ ਇਕੱਠ ਕਰਨਾ ਹੈ, ਜਿਵੇਂ ਭਾਈ ਸਾਹਿਬ ਨੇ ਇੱਥੇ ਇੱਕ ਮੀਟਿੰਗ 'ਚ ਫੈਸਲਾ ਲਿਆ ਵੀ ਨਾਮ ਉਹ ਲਿਖਾਇਓ ਕਮੇਟੀ 'ਚ ਜਿਹੜਾ ਕੋਈ 10, 20, 50 ਬੰਦੇ ਲੈ ਕੇ ਆਉਂਦਾ, ਅਦਰਵਾਈਜ਼ ਨਹੀਂ ਲਿਖਾਉਣੇ। ਜੇ ਮੰਨ ਲਓ ਹੁਣ 10 ਬੰਦੇ ਮੈਂ ਲਾਉਂਦਾ, 20, 50 ਬਾਹਰੋਂ ਹੀ ਆ ਸਕਦੇ, ਤੇ ਕੀ ਪਿੰਡ ਦੇ ਆਪਾਂ ਕੋਈ 200, 250 ਬੰਦਾ ਨਹੀਂ ਕੱਢ ਸਕਦਾ? ਹੁਣ ਤਾਂ ਸਾਰੇ ਆਪਾਂ ਵਿਹਲੇ ਬੈਠੇ ਆ, ਕਿਹੜਾ ਕੋਈ ਮਜਬੂਰੀ 'ਚ ਕੰਮ ਹੈ। ਪਰ ਮੈਨੂੰ ਬੜੀ ਦੁੱਖ ਦੀ ਗੱਲ ਇਸ ਕਰਕੇ ਲੱਗ ਰਹੀ ਹੈ, ਇੰਨਾ ਕੁ ਤਾਂ ਪਰਿਵਾਰ ਆਮ ਹੀ ਕਿਤੇ ਆਪਣੀ ਡੈਥ ਹੋ ਜਾਂਦੇ, ਇੰਨੇ ਕੁ ਤਾਂ ਆਪਾਂ ਆਮ ਹੀ ਇਕੱਠੇ ਹੋ ਜਾਂਦੇ ਆ। ਪਰ ਜਿੱਥੇ ਜਿਹੜੇ ਪਿੰਡਾਂ 'ਚ ਜਿੰਨੇ ਵੀ ਲੋਕ ਬੈਠੇ ਆ, ਜਥੇਬੰਦੀਆਂ ਤਾਂ ਰੋਟੀਆਂ ਸੇਕਣ ਆਉਣਗੀਆਂ, ਕਿਉਂਕਿ ਉਹਨਾਂ ਨੇ ਤਾਂ ਆਉਣਾ ਹੀ ਆਉਣਾ। ਅਗਲਾ ਰੇਹ ਕਹਿ ਦਿੰਦਾ ਚੱਲ ਮੈਂ ਵੀ ਉੱਥੇ ਹਾਜ਼ਰੀ ਭਰਾਵਾਂ। ਪਰ ਮੇਰੀ ਬੇਨਤੀ ਇਹ ਆ ਵੀ ਜਿੰਨੇ ਆਪਣੇ ਰਿਸ਼ਤੇਦਾਰ ਜਿੱਥੇ ਜਿੱਥੇ ਵੀ ਹੈਗੇ ਆ, ਉਹਨਾਂ ਨੂੰ ਇਕੱਠੇ ਕਰਕੇ ਵੱਧ ਤੋਂ ਵੱਧ ਜਥੇਬੰਦੀ 'ਚ ਜੋੜੋ। ਜੈ ਭੀਮ, ਜੈ ਭਾਰਤ।
ਅੱਜ ਜੋ ਆਪਾਂ ਇਸ ਦੁੱਖ ਦੀ ਘੜੀ 'ਚ ਇਕੱਠੇ ਹੋਏ ਆ, ਸੋ ਸਾਨੂੰ ਬਹੁਤ ਦੁੱਖ ਹੈ ਕਿ ਇੱਕ ਫਰੀਦਕੋਟ 18 ਤਰੀਕ ਨੂੰ ਬੱਸ ਡਿੱਗੀ ਸੀ ਜੋ ਨਿਊ ਟ੍ਰਿਪ ਵਾਲਿਆਂ ਦੀ ਸੀ। ਸੋ ਇਸ ਬੱਸ ਦਾ ਵਿਸ਼ੇ ਤੇ ਆਪਾਂ ਇਕੱਠੇ ਹੋਏ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਰੋਡ ਤੇ ਬੱਸਾਂ ਵਾਲੇ ਕੀ ਕਰਦੇ ਆ। ਇਹ ਹਰੇਕ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਨੇ ਇੱਕ ਦੂਜੇ ਨੂੰ ਟਾਈਮ ਦੇਣਾ ਹੁੰਦਾ, ਇੱਕ ਦੂਜੇ ਨੂੰ ਸਵਾਰੀਆਂ ਦੇਣੀਆਂ ਹੁੰਦੀਆਂ, ਤੇ ਆਪਦੀ ਇਹ ਕਮਾਈ ਵਾਸਤੇ ਇਹ ਫੁੱਲ ਸਪੀਡਾਂ ਤੇ ਭਜਾਉਂਦੇ ਆ। ਇਹ ਦੇਖਦੇ ਨਹੀਂ ਕਿ ਸਾਡੇ ਸਾਹਮਣੇ ਕੌਣ ਆਉਂਦਾ, ਕਿਹਨੂੰ ਕੱਟ ਮਾਰਨਾ ਜਾਂ ਕਿਹਨੂੰ ਆਪਾਂ ਕੁਚਲਣਾ। ਸੋ ਮੈਂ ਆ ਭਾਈ ਸਾਹਿਬ ਬੋਲੇ ਸੀ ਕਿ ਲੀਡਰ ਆਉਂਦੇ ਆ, ਇਹ ਵੋਟਾਂ ਲੈ ਕੇ ਚੱਲ ਜਾਂਦੇ, ਪਰ ਉਹਦੇ 'ਚ ਕੁਛ ਕਸੂਰ ਆਪਣਾ ਵੀ ਆ। ਆਪਣਾ ਇਹ ਕਸੂਰ ਆ, ਜਦੋਂ ਇਹ ਆਉਂਦੇ ਆ ਆਪਾਂ ਉਹਨਾਂ ਨੂੰ ਹੱਥ ਮਿਲਾਉਂਦੇ ਆ, ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਬਿਠਾਉਂਦੇ ਆ, ਚਾਹ ਪਾਣੀ ਪਿਆਉਂਦੇ ਆ, ਪਰ ਆਪਾਂ ਇਹ ਪੁੱਛਦੇ ਨਹੀਂ ਕਿ ਸਾਡੇ ਹੱਕਾਂ ਲਈ ਤੁਸੀਂ ਖੜੋਗੇ, ਸਾਨੂੰ ਰੋਜ਼ਗਾਰ ਦਿਓਗੇ ਜਾਂ ਜੋ ਵੀ ਸਾਡੀਆਂ ਮੰਗਾਂ ਉਹ ਪੂਰੀਆਂ ਕਰੋਗੇ ਕਿ ਨਹੀਂ। ਸਿਰਫ ਉਹ ਆਉਂਦੇ ਆ, ਵਿੱਚ ਬਹਿੰਦੇ ਆ, 4 ਮਿੰਟ 5 ਮਿੰਟ ਲਾਉਂਦੇ ਆ, ਆਪਦਾ ਚਲੇ ਜਾਂਦੇ ਆ। ਪਰ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਪਹਿਲਾਂ ਇਹ ਪੁੱਛਣਾ ਚਾਹੀਦਾ ਵੀ ਸਾਨੂੰ ਸਾਡੀਆਂ ਮੰਗਾਂ ਤੁਸੀਂ ਜੋ ਸਰਕਾਰ ਦਿੰਦੀ ਆ ਪੂਰੀਆਂ ਕਰੋਗੇ ਕਿ ਨਹੀਂ? ਸਾਡੇ ਜਵਾਕਾਂ ਨੂੰ, ਸਾਡੇ ਕੁੜੀਆਂ ਨੂੰ ਜੋ ਪੜ੍ਹੇ ਲਿਖੇ ਆ ਉਹਨਾਂ ਨੂੰ ਤੁਸੀਂ ਰੋਜ਼ਗਾਰ ਦਿਓਗੇ ਕਿ ਨਹੀਂ? ਸਾਨੂੰ ਵੋਟ ਪਾਉਣ ਤੋਂ ਪਹਿਲਾਂ 10 ਮਿੰਟ ਸੋਚਣਾ ਚਾਹੀਦਾ ਕਿ ਅਸੀਂ ਕਿਸ ਬੰਦੇ ਨੂੰ ਵੋਟ ਪਾ ਰਹੇ ਹਾਂ, ਵੀ ਸਾਡੀ ਵੋਟ ਸਹੀ ਹੱਕ ਜਾ ਰਹੀ ਹੈ ਕਿ ਨਹੀਂ, ਸਹੀ ਬੰਦੇ ਨੂੰ ਜਾ ਰਹੀ ਹੈ ਕਿ ਨਹੀਂ। ਪਰ ਅਸੀਂ ਸੋਚਦੇ ਨਹੀਂ ਗੇ, ਅਸੀਂ ਸਿਰਫ ਉਹਨਾਂ ਦੇ ਹੱਕਾਂ 'ਚ ਵੋਟ ਪਾ ਦਿੰਦੇ ਆ। ਸੋ ਸਾਨੂੰ ਇਹ ਸੋਚ ਵਿਚਾਰ ਕਰਨਾ ਚਾਹੀਦਾ, ਸਾਨੂੰ ਆਪਣੇ ਬੱਚਿਆਂ ਨੂੰ, ਆਪਣੀ ਲੋਕਾਂ ਨੂੰ ਅਵੇਅਰਨੈਸ ਹੋਣਾ ਚਾਹੀਦਾ ਕਿ ਅਸੀਂ ਗਲਤ ਤਾਂ ਨਹੀਂ ਕੋਈ ਸਰਕਾਰ ਚੁਣ ਲਏ। ਹੁਣ ਦੇਖੋ ਆਮ ਪਾਰਟੀ ਆਈ ਆ, ਕਿੰਨਾ ਉਹਨਾਂ ਦਾ ਜ਼ੋਰ ਸੀਗਾ, ਆਮ ਪਾਰਟੀ ਅਸੀਂ ਬਦਲਾਅ ਲਿਆਵਾਂਗੇ, ਬਦਲਾਅ ਲਿਆਵਾਂਗੇ। ਆਹ ਦੇਖ ਲਓ ਤੁਹਾਡੇ ਸਾਹਮਣੇ ਬਦਲਾਅ ਆ, ਉਹ ਆਪਣੇ ਤੇ ਹੀ ਵਧੀ ਜਾਂਦੇ ਆ। ਸੋ ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਦੁੱਖ ਦੀ ਘੜੀ 'ਚ ਆਏ ਮੇਰੇ ਵੀਰ, ਮੇਰੇ ਸਾਥੀ, ਧੰਨਵਾਦ, ਬਹੁਤ ਮਿਹਰਬਾਨੀ। ਜੋ ਅਸੀਂ ਅਕਸਰ ਹੀ ਵੇਖਦੇ ਹਾਂ, ਮੈਂ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਸ਼ਮਿੰਦਰ ਪ੍ਰਧਾਨ, ਅਸੀਂ ਵੇਖਦੇ ਹਾਂ ਵੀ ਮਜ਼ਦੂਰਾਂ ਤੇ ਅਕਸਰ ਹੀ ਜ਼ੁਲਮ ਹੁੰਦਾ ਰਹਿੰਦਾ, ਚਾਹੇ ਉਹ ਕਿਸੇ ਵੀ ਤਰ੍ਹਾਂ ਨਾਲ ਹੋਵੇ, ਚਾਹੇ ਉਹ ਮਜ਼ਦੂਰੀ ਆ, ਚਾਹੇ ਉਹਦਾ ਕੰਮ ਆ, ਚਾਹੇ ਕਿਸੇ ਵੀ ਤਰ੍ਹਾਂ ਨਾਲ ਆ। ਉਹ ਮਜ਼ਦੂਰਾਂ ਤੇ ਜ਼ੁਲਮ ਆ ਜਿਹੜਾ ਮਜ਼ਦੂਰਾਂ ਵਾਸਤੇ ਹੀ ਬਣਿਆ। ਇਹ ਸਰਮਾਏਦਾਰ ਆ ਜਿਹੜੇ ਆ ਸਾਡੇ ਤੇ ਜ਼ੁਲਮ ਕਰਦੇ ਆ, ਇਹ ਕਿਉਂ ਕਰਦੇ ਆ? ਕਿਉਂਕਿ ਸਾਡਾ ਏਕਤਾ ਹੈ ਨਹੀਂ ਗਾ, ਸਾਡੀ ਏਕਤਾ ਹੈ ਨਹੀਂ। ਇੱਕ ਪਾਸੇ ਤਾਂ ਅਸੀਂ 85% ਕਹਿੰਦੇ ਆ ਵੀ ਅਸੀਂ 85% ਹੈਗੇ ਆ, 15% ਸਾਡੇ ਤੇ ਰਾਜ ਕਰਦੇ ਆ। ਕਿਉਂ? ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀਗਾ, ਪੜੋ, ਜੁੜੋ, ਸੰਘਰਸ਼ ਕਰੋ। ਜਿੰਨਾ ਤੱਕਰ ਅਸੀਂ ਇਹ ਸਰਕਾਰਾਂ ਦੀਆਂ ਮੁਫਤੀ ਦੀਆਂ ਚੀਜ਼ਾਂ ਨਹੀਂ ਛੱਡਦੇ, ਜਿੰਨਾ ਤੱਕਰ ਅਸੀਂ ਬੱਸਾਂ ਦਾ ਕਿਰਾਇਆ ਜਾਂ ਕਣਕ ਆ, ਆਟਾ, ਦਾਲ, ਬਿਜਲੀ ਫ੍ਰੀ ਆ, ਇਹ ਚੀਜ਼ਾਂ ਨਾ ਮੰਗਿਆ ਕਰੋ। ਚਾਹੇ ਉਹ ਸਰਪੰਚ ਆ, ਚਾਹੇ MC ਆ, MLA ਆ, MP ਆ, ਤੁਹਾਡੇ ਪਿੰਡ ਚ ਆਉਂਦਾ। ਸਭ ਤੋਂ ਪਹਿਲਾਂ ਤਾਂ ਇੱਕ ਜਥੇਬੰਦੀ ਹੋਣੀ ਚਾਹੀਦੀ ਆ, ਨਾ ਉਹ ਮਜ਼੍ਹਬੀ ਸਿੱਖ ਹੋਵੇ ਨਾ ਚਮਿਆਰ ਹੋਵੇ, ਸਿਰਫ ਹੋਵੇ ਤਾਂ ਬਾਬਾ ਸਾਹਿਬ ਦਾ ਪੈਰੋਕਾਰ ਹੋਵੇ। ਵੀ ਅਸੀਂ ਦਲਿਤ ਸਮਾਜ ਆ, ਜਿਹੜੇ ਸਾਡੇ ਸਮਾਜ ਦੇ ਲੋਕ ਆ, ਉਹ ਸਾਨੂੰ ਇਹ ਮੁਗਲ ਰਾਜਾਂ ਤੋਂ ਚੱਲਿਆ ਆ ਰਿਹਾ ਵੀ ਸਾਨੂੰ ਜਾਤਾਂ ਪਾਤਾਂ 'ਚ ਹੀ ਵੰਡਿਆ ਜਾ ਰਿਹਾ। ਸਾਨੂੰ ਅਸੀਂ ਇਕਜੁੱਟ ਜਿਹੜੇ ਹੋ ਜਾਈਏ, ਜੇ ਆਪਾਂ ਕੋਈ ਛੋਟਾ ਜਿਹਾ ਡੱਕਾ ਵੀ ਚੱਕ ਲਈਏ ਨਾ ਤੇ ਉਹ ਇਕੱਠੇ ਕਰ ਲਈਏ ਵੀ ਅਸੀਂ ਇੱਕ ਹੱਥ ਨਾਲ ਨਹੀਂ ਤੋੜ ਸਕਦੇ। ਅਸੀਂ ਤਾਂ ਇਨਸਾਨ ਆ, ਆਪਦੇ ਹੱਕ ਸੱਚ ਦੀ ਆਵਾਜ਼ ਆ ਜਿਹੜੀ ਉਠਾ ਸਕਦੇ ਆ, ਆਪਦਾ ਦੁੱਖ ਦਰਦ ਵੰਡ ਸਕਦੇ ਆ।
ਐ ਲੰਮੀ ਵੀਡੀਓ ਨਹੀਂ ਬਣਾਉਣੀ। ਕਿੰਨੇ ਸਕਿੰਟਾਂ ਦੀ ਬਣ ਗਈ?
ਪਰ ਅਸੀਂ ਇਕੱਠੇ ਕਦੋਂ ਹੁੰਦੇ ਆ?
2.5, 3, 2.5, 2.5, 5, 2:56 ਤੇ ਆ ਕੇ ਰੁਕ ਜਾ।
ਜਦੋਂ ਸਾਡੇ ਤੇ ਓਵਰ ਜ਼ੁਲਮ ਕੀਤਾ ਜਾਂਦਾ ਸਰਕਾਰਾਂ ਵੱਲੋਂ।
ਜਾਂ ਵੱਡੀਆਂ ਇੰਡਸਟਰੀਆਂ ਕੰਪਨੀਆਂ ਵੱਲੋਂ। ਅਸੀਂ ਉਦੋਂ ਇਕੱਠੇ ਹੁੰਦੇ ਆ, ਉਦੋਂ ਵੀ ਪੂਰੇ ਅਵੇਅਰ ਨਹੀਂ ਹੁੰਦੇ ਅਸੀਂ, ਕਿਉਂਕਿ ਸਾਡੇ ਵਿੱਚ ਜਿਹੜੇ ਪੜ੍ਹੇ ਲਿਖੇ ਲੋਕ ਹੁੰਦੇ ਆ ਉਹ ਚੁੱਕੇ ਜਾਂਦੇ ਆ। ਪਹਿਲਾਂ ਲੀਡਰ ਆ ਜਿਹੜੇ ਉਹ ਪਹਿਲਾਂ ਬਣਾ ਕੇ ਉਹਨਾਂ ਨੂੰ ਉਤਾਰਿਆ ਜਾਂਦਾ। ਜਿਹੜੇ ਸਾਡੇ ਕਮਜ਼ੋਰ ਬੰਦੇ ਹੁੰਦੇ ਆ ਉਹ ਆਵਾਜ਼ ਉਠਾਉਂਦੇ ਆ, ਉਹਨਾਂ ਦੀ ਆਵਾਜ਼ ਉੱਥੋਂ ਤੱਕ ਉੱਪੜਦੀ ਨਹੀਂ। ਇਸ ਕਰਕੇ ਬੇਨਤੀ ਆ ਸਭ ਤੋਂ ਪਹਿਲਾਂ ਮੇਰੀਆਂ ਭੈਣਾਂ, ਮੇਰੇ ਭਰਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ ਵੀ ਇਕੱਠੇ ਹੋਣ ਦੀ ਲੋੜ ਆ। ਜਿੰਨਾ ਤੱਕ ਅਸੀਂ ਇਕੱਠੇ ਨਹੀਂ ਹੁੰਦੇ ਤੇ ਸਾਡੇ ਤੇ ਜ਼ੁਲਮ ਆ ਜਿਹੜਾ ਐਂ ਵੱਧਦਾ ਜਾਣਾ, ਇਹ ਘਟਣਾ ਨਹੀਂਗਾ। ਇਹਦਾ ਇੱਕ ਸਿਗਨਲ ਆ, ਅੱਗੇ ਅੱਗੇ ਹਾਲਾਤ ਜਿਹੜੇ ਸਾਡੇ ਤੇ ਮਾੜੇ ਆਉਣੇ ਆ। ਤੇ ਅਸੀਂ ਜਿਹੜੇ ਸਰਕਾਰਾਂ ਜਿਹੜੀਆਂ ਰਾਜਨੀਤੀਆਂ ਲਿਆ ਰਹੀਆਂ ਅੱਜ।